ਹਲ ਡੱਬਵਾਲੀ ਕਸਬੇ ਦੇ ਆਲੇ ਦੁਆਲੇ ਦੇ ਇਲਾਕੇ ਤੋਂ ਇੱਕ ਆਸ, ਇੱਕ ਤਰੱਕੀ ਦੀ ਜੋਤ, ਇੱਕ ਇਮਾਨਦਾਰੀ ਦੀ ਚਿਣਗ ਲੈ ਕੇ ਆਏ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਹਰਿਆਣਾ ਦੀ ਪੂਰੀ ਲੀਡਰਸ਼ਿਪ ਬੈਠੀ ਹੈ। ਡੱਬਵਾਲੀ ਇਲਾਕੇ ਦੇ ਸਾਡੇ ਅਹੁਦੇਦਾਰ ਸਾਹਿਬਾਨ ਬੈਠੇ ਨੇ, ਜਿਹੜੇ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ। ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਏਜੰਡਾ ਹੈ, ਉਹਨੂੰ ਲੋਕਾਂ ਤੱਕ ਪਹੁੰਚਾ ਰਹੇ ਨੇ। ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇਸ ਗੱਲੋਂ ਵੀ ਕਰਦਾ, ਮੈਨੂੰ ਬੁਲਾ ਕੇ ਇੱਥੇ ਮਾਨ ਸਨਮਾਨ ਦਿੱਤਾ ਔਰ ਇੰਨੀ ਵੱਡੀ ਇੱਕ ਰੈਲੀ ਜਿਹੜੀ ਹੈ ਉਹ ਕਰਾ ਕੇ, ਦਿਨ ਰਾਤ ਮਿਹਨਤ ਕਰਕੇ, ਕਿਉਂਕਿ ਪਰਦੇ ਦੇ ਉੱਤੇ ਰਹਿਣਾ ਕੁਝ ਹੋਰ ਗੱਲ ਹੁੰਦੀ ਹੈ, ਪਰਦੇ ਪਿੱਛੇ ਮਿਹਨਤ ਕਰਨਾ ਕੋਈ ਹੋਰ ਗੱਲ ਹੁੰਦੀ ਹੈ। ਪਿੰਡਾਂ ਦੇ ਵਿੱਚ ਗਏ ਹੋਵੋਗੇ, ਲੋਕਾਂ ਨੂੰ ਕਿਹਾ ਹੋਊਗਾ, ਆਓ ਆਪਾਂ ਪਿੰਡ ਆਓ, ਡੱਬਵਾਲੀ ਆਈਏ, ਆਪਾਂ ਸੁਣੀਏ, ਵਿਚਾਰਾਂ ਕਰੀਏ, ਆਪਣੇ ਹਰਿਆਣੇ ਬਾਰੇ ਵਿਚਾਰਾਂ ਕਰੀਏ, ਆਪਣੇ ਚੁੱਲ੍ਹਿਆਂ ਦੀ ਗੱਲ ਕਰੀਏ, ਆਪਣੇ ਖੇਤਾਂ ਦੀ ਗੱਲ ਕਰੀਏ, ਆਪਣੀਆਂ ਕੱਸੀਆਂ ਦੀ ਗੱਲ ਕਰੀਏ, ਆਪਣੇ ਖੇਤਾਂ ਦੀ ਗੱਲ ਕਰੀਏ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਾਡੇ ਮੰਤਰੀ ਸਾਹਿਬਾਨ ਬੈਠੇ ਆ, ਗੁਰਮੀਤ ਸਿੰਘ ਖੁੱਡੀਆਂ ਹੁਣੀ ਬੋਲ ਕੇ ਗਏ ਆ। ਬਹੁਤਿਆਂ ਨੂੰ ਪਤਾ ਨਹੀਂ ਹੋਣਾ ਕਿ ਇਹਨਾਂ ਨੇ ਇਤਿਹਾਸ ਦੇ ਵਿੱਚ ਜੋ ਕੰਮ ਇਹਨਾਂ ਨੇ ਕਰਤਾ ਪੰਜਾਬ 'ਚ, ਉਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ।
ਵੈਸੇ ਤੁਸੀਂ ਸੁਣ ਲਿਆ ਹੋਣਾ ਕਿ ਪੰਜਾਬ ਦਾ ਵੀ ਇੱਕ ਮੰਤਰੀ ਆਇਆ ਸੀ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਦਾ ਨਾਮ ਗੁਰਮੀਤ ਸਿੰਘ ਖੁੱਡੀਆਂ ਆ, ਤੁਹਾਡੇ ਨਾਲ ਹੀ ਗੁਆਂਢ ਚ ਉਹਦਾ ਪਿੰਡ ਹੈ। ਗੁਰਮੀਤ ਸਿੰਘ ਖੁੱਡੀਆਂ ਨੇ 2022 ਚ ਅਣਗਿਣਤ ਵੋਟਾਂ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਹੋਇਆ ਹੈ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਬਾਦਲ ਸਾਹਿਬ ਕਦੇ ਨਹੀਂ ਹਾਰੇ ਜ਼ਿੰਦਗੀ 'ਚ, ਆਖਰੀ ਚੋਣ ਹੀ ਹਾਰ ਕੇ ਗਏ, ਉਹ ਵੀ ਇਹਦੇ ਹੱਥੋਂ। ਪਰਮਾਤਮਾ ਪਰਮਾਤਮਾ। ਸੋ ਦੋਸਤੋ, ਡੱਬਵਾਲੀ ਮੇਰੇ ਲਈ ਕੋਈ ਬਗਾਨਾ ਕਸਬਾ ਨਹੀਂ ਹੈਗਾ, ਬਿਲਕੁਲ ਆ ਚੌਂਕ ਦੇ ਪਰਲੇ ਪਾਸੇ ਪੰਜਾਬ ਹੈ। ਇੱਕੋ ਪੱਤਣ ਦਾ ਪਾਣੀ ਪੀਂਦੇ ਆ, ਫਸਲਾਂ ਨੂੰ ਬਿਮਾਰੀ ਵੀ ਇੱਕੋ ਜਿਹੀ ਲੱਗਦੀ ਹੈ, ਸਪਰੇਆਂ ਵੀ ਇੱਕੋ ਜਿਹੀ ਕਰਦੇ ਆ, ਦੁੱਖ ਤਕਲੀਫਾਂ ਸਾਂਝੀਆਂ ਨੇ। ਜੇ ਦੁੱਖ ਤਕਲੀਫਾਂ ਸਾਂਝੀਆਂ ਨੇ, ਮੁਸੀਬਤਾਂ ਸਾਂਝੀਆਂ ਨੇ, ਫਿਰ ਸਰਕਾਰਾਂ ਕਿਉਂ ਨਹੀਂ ਸਾਂਝੀਆਂ ਕਰਦੇ? ਆਜੋ ਫਿਰ ਹੁਣ ਇੱਧਰਲੇ ਪਾਸੇ ਦਿੱਲੀ ਹੈ, ਇੱਧਰਲੇ ਪਾਸੇ ਪੰਜਾਬ ਹੈ, ਹਰਿਆਣਾ ਵਿਚਾਲੇ ਰਹਿ ਗਿਆ, ਇਹਨੂੰ ਵੀ ਆਪਾਂ ਆਮ ਆਦਮੀ ਪਾਰਟੀ ਦੇ ਰੰਗ 'ਚ ਰੰਗ ਲਈਏ। ਇੱਥੋਂ 7 ਕਿਲੋਮੀਟਰ 6 ਕਿਲੋਮੀਟਰ ਦਾ ਰੇਡੀਅਸ 'ਚ ਪੰਜਾਬ ਹੈ। ਫੋਨ ਕਰਕੇ ਪਤਾ ਕਰ ਲਿਓ, ਝੂਠ ਨਹੀਂ ਬੋਲਦਾ, ਕਿਉਂਕਿ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਸੱਚ ਹੀ ਬੋਲਿਆ ਸੀ, ਹੁਣ ਪ੍ਰਮਾਤਮਾ ਨੇ ਇੱਧਰ ਡਿਊਟੀ ਲਾਈ ਹੈ, ਸੱਚ ਹੀ ਬੋਲੂੰਗਾ। ਪਤਾ ਕਰ ਲਿਓ, 43,000 ਸਰਕਾਰੀ ਨੌਕਰੀਆਂ ਦੇ ਕੇ ਡੱਬਵਾਲੀ ਵਾਲਿਓ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ। 43,000। ਔਰ ਇਹ ਵੀ ਪਤਾ ਕਰ ਲਿਓ, ਕਿਸੇ ਦਾ 1 ਰੁਪਈਆ ਤਾਂ ਨਹੀਂ ਲੱਗਿਆ, ਕਿਸੇ ਨੇ ਕਿਸੇ ਐਮਐਲਏ ਨੂੰ ਚਾਹ ਤਾਂ ਨਹੀਂ ਪਿਆਈ 2 ਰੁਪਈਆਂ ਦੀ, ਕੋਈ ਸਿਫਾਰਿਸ਼ ਤਾਂ ਨਹੀਂ ਲੱਗੀ ਨਾ। ਪੇਪਰ ਦਿਓ, ਆਪਣੇ ਧੀਆਂ ਪੁੱਤਾਂ ਨੂੰ ਵੀ ਕਹਿ ਦਿਓ, ਪੇਪਰ ਦਿਓ, ਨੰਬਰ ਲਓ। ਜਦੋਂ ਨੰਬਰ ਆ ਗਏ, ਪੰਜਾਬ ਸਰਕਾਰ ਦੀ ਚਿੱਠੀ ਘਰੇ ਆਊਗੀ, ਆ ਜਾ ਭਾਈ, ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਚੱਲ ਤੂੰ ਪਟਵਾਰੀ ਬਣ ਗਿਆ, ਤੂੰ ਐਸਡੀਓ ਲੱਗ ਗਿਆ, ਤੂੰ ਇੰਸਪੈਕਟਰ ਬਣ ਗਿਆ। ਆ ਗੱਲ ਹੈ, ਇਹ ਨੀਅਤ ਦਾ ਫਰਕ ਹੈ ਬਸ। ਜਦੋਂ ਅਸੀਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਪੰਜਾਬ ਦੇ ਵਿੱਚ ਇਲੈਕਸ਼ਨ ਕੰਪੇਨ ਕਰਦੇ ਸੀ ਤਾਂ ਅਸੀਂ ਇੱਕ ਗਰੰਟੀ ਦੇ ਰਹੇ ਸੀ ਕਿ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀ ਵਾਲੇ ਕਹਿੰਦੇ ਐ ਕਿਵੇਂ ਕਰ ਦੇਣਗੇ, ਪੈਸੇ ਤਾਂ ਹੈ ਨਹੀਂ। ਅਸੀਂ ਉਹਨਾਂ ਨੂੰ ਦੱਸਿਆ ਨਹੀਂ ਹੈਗਾ ਵੀ ਪੈਸੇ ਕਿੱਥੋਂ ਆਉਣਗੇ, ਕਿਉਂਕਿ ਸਾਨੂੰ ਪਤਾ ਸੀ ਪੈਸੇ ਇਹਨਾਂ ਚੋਂ ਹੀ ਆਉਣਗੇ।
ਉਹਨਾਂ ਦੀਆਂ ਜਾਂਚਾਂ ਕਰਾਈਆਂ, ਕਰੋੜਾਂ ਰੁਪਈਆਂ ਦੇ ਘਪਲੇ ਸਾਹਮਣੇ ਆਏ, ਉਹ ਪੈਸੇ ਨਿਕਲ ਆਏ ਤੇ 90% ਘਰਾਂ ਨੂੰ ਪੰਜਾਬ ਦੇ ਵਿੱਚ ਬਿਜਲੀ ਬਿੱਲ ਜ਼ੀਰੋ ਆਉਂਦਾ। ਭਾਜੀ, ਫੋਨ ਕਰਕੇ ਪਤਾ ਕਰ ਲਿਓ, ਫੋਨ ਕਰਕੇ ਪਤਾ ਕਰ ਲਿਓ, ਜਮੀ ਗਵਾਂਢ ਚ ਨਾਲ, ਇੱਕ ਗੱਲ ਵੀ ਝੂਠ ਬੋਲਾਂ, 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਹੈ। ਫਿਰ ਖੇਤਾਂ ਵਾਲੀ ਬਿਜਲੀ ਦੀ ਗੱਲ ਕਰਦੇ ਆ, ਪਹਿਲਾਂ 8 ਘੰਟੇ ਸੀ। ਮੈਂ ਬੁਲਾਏ ਅਫਸਰ ਬਿਜਲੀ ਬੋਰਡ ਵਾਲੇ, ਮੈਂ ਕਿਹਾ ਯਾਰ ਇਹ ਕਿਹਨੇ ਕਹਿਤਾ ਤੁਹਾਨੂੰ ਕਿ 8 ਘੰਟਿਆਂ ਨਾਲ ਉਹਦਾ ਝੋਨਾ ਰਮ ਜਾਂਦਾ? 8 ਘੰਟੇ ਉਹਦੇ ਵਾਸਤੇ ਬਹੁਤ ਨੇ। 8 ਘੰਟਿਆਂ 'ਚ ਵੀ 2-2 ਘੰਟਿਆਂ ਦੇ ਵਿੱਚੋਂ ਕੱਟ ਲਾਉਂਦੇ ਹੋ, ਟੁੱਟਮਾ ਦਿੰਦੇ ਹੋ, ਫੇਰ 2 ਘੰਟੇ, ਫੇਰ ਘੰਟਾ ਕੱਟ ਗਿਆ, ਫੇਰ 2 ਘੰਟੇ। ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟਿਆਂ 'ਚ ਉਹਦੀ ਸਾਰੀ ਜੀਰੀ ਜਾਂ ਮੁੰਜੀ ਕਹਿ ਦਿੰਦੇ ਆ, ਝੋਨਾ ਕਹਿ ਦਿੰਦੇ ਆ, ਉਹਨੂੰ ਪਾਣੀ ਲੱਗ ਜਾਂਦਾ? ਕਹਿੰਦੇ ਜੀ ਇਹ ਫੈਸਲਾ, ਅਫਸਰ ਕਹਿੰਦੇ ये फैसला सेक्रेटरी लेवल पर मीटिंग हुई थी, उसमें हुआ था। मैं क्या कहते ਨੱਕੇ ਲੈਵਲ ਤੇ ਮੀਟਿੰਗ हुई है? कहते ये क्या होता है नाका? मैं क्या नाका नहीं नक्का। कहते ये नक्का क्या होता है सर? ਮੈਂ ਕਿਹਾ ਨੱਕਾ ਉਹ ਹੁੰਦਾ ਜਿਹੜਾ ਖਾਲ ਚੋਂ ਜਾਂਦਾ, ਫਿਰ ਜਦੋਂ ਕਿਆਰੇ ਨੂੰ ਪਾਣੀ ਮੁੜਦਾ ਉਹਨੂੰ ਨੱਕਾ ਕਹਿੰਦੇ ਆ। ਮੈਂ ਕਦੇ ਨੱਕੇ ਤੇ ਬਹਿ ਕੇ ਮੀਟਿੰਗ ਕੀਤੀ ਹੈ ਕਿ ਕਿੰਨੇ ਪਾਣੀ ਨਾਲ ਸਰਦਾ? ਕਹਿੰਦੇ ਨਹੀਂ। ਮੈਂ ਕਦੇ ਕਰਾਂਗੇ ਫਿਰ ਨੱਕੇ ਤੇ ਬਹਿ ਕੇ ਮੀਟਿੰਗ ਕਰਾਂਗੇ। ਮੈਂ ਕਿਹਾ ਖੁੱਲੀ ਬਿਜਲੀ ਦਿਓ 11 ਘੰਟੇ, 12 ਘੰਟੇ। ਕੋਈ ਜੱਟ ਜ਼ਿਮੀਂਦਾਰ, ਕੋਈ ਕਿਸਾਨ ਪਾਗਲ ਨਹੀਂ ਹੈਗਾ ਕਿ ਆਪਦੀਆਂ ਵੱਟਾਂ ਤੋੜ ਲਏ। ਉਹ 9 ਘੰਟਿਆਂ ਬਾਅਦ ਬੰਦ ਕਰ ਦੂਗਾ, 10 ਘੰਟਿਆਂ ਬਾਅਦ ਬੰਦ ਕਰ ਦੂਗਾ। ਜਦੋਂ ਹੁਣ ਵੱਟਾਂ ਥੋੜੀ ਤੋੜੂਗਾ ਆਪਦੀਆਂ ਉਹ ਪਾਣੀ ਨਾਲ, ਤੇ ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ ਫਿਰ। ਕਹਿੰਦੇ ਅੱਛਾ ਜੀ। ਮੈਂ ਕਿਹਾ ਹਾਂ, ਕਰਕੇ ਦੇਖੋ। ਅਸੀਂ 11-12 ਘੰਟੇ ਆਮ ਕਰਤੀ ਬਿਜਲੀ। ਸੱਚੀ ਮੁੱਚੀ 8 8.5 ਘੰਟਿਆਂ ਬਾਅਦ ਲੋਕ ਬਿਜਲੀ ਦਾ ਮੋਟਰ ਬੰਦ ਕਰਕੇ ਘਰੇ ਆਉਣ ਲੱਗ ਗਏ। ਫਿਰ ਮੈਂ ਕਿਹਾ ਗੱਲ ਸੁਣੋ, ਦੁਨੀਆ ਭਰ ਦੇ ਦਫ਼ਤਰ ਜਿਹੜੇ ਨੇ, ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਆ 9 ਤੋਂ 5। ਪੂਰੀ ਦੁਨੀਆ 'ਚ ਦਫ਼ਤਰਾਂ ਦਾ ਟਾਈਮ 9 ਤੋਂ 5 ਦਿਨੇ ਹੈ। ਮੈਂ ਕਿਹਾ ਕਿਸਾਨਾਂ ਵਾਲਾ ਦਫ਼ਤਰ 2:30 ਵਜੇ ਰਾਤ ਨੂੰ ਕਿਉਂ ਲਾਉਂਦੇ ਹੋ ਵੀ? 2 ਵਜੇ ਬਿਜਲੀ ਆਊ ਕਹਿੰਦੇ ਰਾਤ ਨੂੰ। ਲਓ ਜੀ, ਰਾਤ ਨੂੰ 2 ਵਜੇ ਬਿਜਲੀ ਆਊ, ਨਾ ਨਾ ਪਹਿਲਾਂ ਸੌਣ ਜੋਗੇ ਨਾ ਬਾਅਦ ਚ ਸੌਣ ਜੋਗੇ। ਮੈਂ ਕਿਹਾ ਦਿਨੇ ਦਿਓ।
ਦਿਨੇ ਬਿਜਲੀ ਦਿਓ, ਉਹੀ ਬਿਜਲੀ ਰਾਤ ਦੇ 2 ਵਜੇ ਦੇਣੀ ਹੈ, ਉਹੀ ਬਿਜਲੀ ਦਿਨੇ ਦਿਓ। ਤਾਂ ਮੈਨੂੰ 10 ਦਿਨ ਪਹਿਲਾਂ ਇੱਕ ਕਿਸਾਨ ਮਿਲਿਆ ਬਜ਼ੁਰਗ, ਉਹ ਮੇਰਾ ਸਿਰ ਪਲੋਸ ਕੇ ਮੈਨੂੰ ਕਹਿੰਦਾ, ਪੁੱਤ ਤੂੰ ਸਾਨੂੰ ਅਫਸਰ ਬਣਾਤਾ, ਅਸੀਂ ਵੀ ਹੁਣ ਦਿਨੇ 9 ਤੋਂ 5 ਆਪਦੇ ਖੇਤ 'ਚ ਕੰਮ ਕਰਕੇ ਆਪਦੇ ਘਰੇ ਵਾਪਸ ਆ ਕੇ ਪਰਿਵਾਰ ਨਾਲ ਰੋਟੀ ਖਾ ਕੇ ਸੌਂਦੇ ਹਾਂ, ਸਾਨੂੰ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮੱਧਣ ਦੀ ਕੋਈ ਲੋੜ ਨਹੀਂ ਪੈਂਦੀ। ਆਹ ਚੀਜ਼ ਆ ਆਮ ਆਦਮੀ ਪਾਰਟੀ, ਆਹ ਸੋਚ ਹੈ ਆਮ ਆਦਮੀ ਪਾਰਟੀ ਦੀ। ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਪਾਰਟੀ ਬਣਾਈ ਸੀ ਤਾਂ ਇਹ ਕਿਹਾ ਸੀ, ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਇਹਨਾਂ ਨੂੰ ਰਾਜਨੀਤੀ ਸਿਖਾਉਣ ਆਏ ਹਾਂ। ਸਿੱਖ ਗਏ ਨਾ ਹੁਣ, ਫਿਰ ਫਿਰਦੇ ਆ ਨਾ ਭੱਜੇ ਹੱਥ ਬੰਨੀ ਲੋਕਾਂ ਦੇ। ਇਹ ਤਾਂ ਹੈ ਕਿਉਂਕਿ ਆਮ ਆਦਮੀ ਪਾਰਟੀ ਵਾਲੇ ਆ ਗਏ, ਕਿਉਂਕਿ ਉਹ 70 ਚੋਂ 65 ਸੀਟਾਂ ਜਿੱਤਣ ਲੱਗ ਗਏ, ਕਿਉਂਕਿ ਉਹ 117 ਚੋਂ 92 ਸੀਟਾਂ ਜਿੱਤਣ ਲੱਗ ਗਏ। ਤਾਂ ਕਰਕੇ ਹੁਣ ਖਤਰਾ ਹੋ ਗਿਆ ਵੀ ਯਾਰ ਇਹ ਤਾਂ ਜਿੱਤਣ ਵੀ ਲੱਗ ਗਏ, ਸਰਕਾਰਾਂ ਵੀ ਬਣਾਉਣ ਲੱਗ ਗਏ ਤੇ ਸਰਕਾਰਾਂ ਚਲਾਉਣ ਵੀ ਲੱਗ ਗਏ, ਇਹਨਾਂ ਨੂੰ ਤਾਂ ਸਰਕਾਰਾਂ ਚਲਾਉਣੀਆਂ ਵੀ ਆਉਂਦੀਆਂ। ਇਹ ਤਾਂ ਕਰਕੇ ਵੀਰੋ ਤੁਹਾਡੀਆਂ ਮਿੰਨਤਾਂ ਕਰਦੇ ਆ, ਕਿਉਂਕਿ ਕੇਜਰੀਵਾਲ ਨੇ ਜਿਹੜੀ ਸੋਚ, ਜਿਹੜਾ ਬੀਜ ਬੀਜਿਆ ਸੀ, ਉਹ ਬੂਟਾ ਹੁਣ ਵੱਡਾ ਹੋ ਗਿਆ। ਪੰਜਾਬ ਤੇ ਹਰਿਆਣੇ 'ਚ ਤਾਂ ਹੁਣ ਹੈਗਾ ਹੀ ਹੈ, ਪੰਜਾਬ ਤੇ ਦਿੱਲੀ 'ਚ ਤਾਂ ਹੈਗਾ ਹੀ ਹੈ, ਹਰਿਆਣੇ 'ਚ ਬੀਜ ਲਓ। ਇਹ ਬੂਟੇ ਦੀ ਛਾਂ ਬੜੀ ਗਹਿਰੀ ਹੈ, ਬੜੀ ਘਣੀ ਛਾਂ ਹੈ ਤੇ ਬੜੇ ਵਧੀਆ ਫਲ ਲੱਗਦੇ ਆ, ਤਰੱਕੀ ਵਾਲੇ ਫਲ ਲੱਗਦੇ ਆ, ਇਮਾਨਦਾਰੀ ਵਾਲਾ ਬੂਟਾ ਹੈ। ਇਹ ਆਪਣੇ ਹਰਿਆਣੇ 'ਚ ਲਾ ਲਓ, ਝਾੜੂ ਵਾਲਾ ਬਟਨ ਦੱਬ ਕੇ ਕਾਮਯਾਬ ਹੋ ਜਾਓ। ਇਹਨਾਂ ਦਾ ਯਕੀਨ ਨਾ ਕਰਿਓ ਬਾਕੀਆਂ ਤੇ। ਆ ਭਾਜਪਾ ਦੇਖ ਲਓ, ਇਹ ਕਹਿੰਦੇ ਸੀ ਡਬਲ ਇੰਜਣ, ਚਲੋ ਠੀਕ ਹੈ ਡਬਲ ਇੰਜਣ, ਵਿੱਚ ਦੀ ਇੰਜਣ ਹੀ ਬਦਲਤਾ। ਖੱਟਰ ਇੰਜਣ ਖਰਾਬ ਨਿਕਲਿਆ ਜਾਂ ਕੀ ਗੱਲ ਕੀ ਹੋ ਗਈ ਸੀ? ਹੁਣ ਕੋਈ ਨਵਾਂ ਇੰਜਣ ਲਿਆਂਦਾ ਇੱਕ। ਹਰਿਆਣੇ ਵਾਲਿਓ, ਦੇਸ਼ ਨੂੰ ਡਬਲ ਇੰਜਣ ਨਹੀਂ, ਦੇਸ਼ ਨੂੰ ਨਵੇਂ ਇੰਜਣ ਦੀ ਲੋੜ ਹੈ, ਨਵੇਂ ਇੰਜਣ ਦੀ। ਇੰਜਣ ਇੱਕੋ ਹੀ ਹੋਵੇ ਨਾ, ਉਹੀ ਬਹੁਤ ਹੁੰਦਾ, ਨਹੀਂ ਤਾਂ ਭਾਵੇਂ 5 ਲਾ ਲਓ, ਖਟਾਰਾ ਇੰਜਣਾਂ ਦਾ ਕੀ ਹੈ। ਸੋ ਇਸ ਕਰਕੇ ਤੁਹਾਡੇ ਕੋਲੇ ਪਹੁੰਚੇ ਹਾਂ। ਇਹ ਤੋਂ ਪਹਿਲਾਂ ਮੈਂ ਬਰਵਾਲੇ ਜਾ ਕੇ ਆਇਆ, ਠਾਠਾ ਮਾਰਦਾ ਇਕੱਠ ਬਰਵਾਲੇ ਹਿਸਾਰ ਦੇ ਨੇੜੇ।
ਲੋਕ ਇਹੀ ਕਹਿੰਦੇ ਸੀ, ਬਸ ਸਾਡਾ ਖਹਿੜਾ ਛਡਾ ਦਿਓ, ਆਹ ਦੋਨਾਂ ਤੋਂ ਸਾਡਾ ਖਹਿੜਾ ਛਡਾ ਦਿਓ। ਉਹ ਮੈਂ ਕਿਹਾ ਜੀ 4-5 ਸਾਲ ਪਹਿਲਾਂ ਆਹੀ ਗੱਲ ਪੰਜਾਬ ਦੇ ਲੋਕ ਵੀ ਕਹਿੰਦੇ ਸੀ, ਉਹ ਸਾਡਾ ਅਕਾਲੀਆਂ ਤੇ ਇਹਨਾਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਖਹਿੜਾ ਛਡਾ ਦਿਓ। ਮੈਂ ਕਿਹਾ ਜੀ ਉਹਨਾਂ ਨੇ ਤਾਂ ਛਡਾ ਲਿਆ, ਤੁਸੀਂ ਛਡਾ ਲਓ। ਅਸੀਂ ਤਾਂ, ਸਾਡਾ ਤਾਂ ਨਾਂ ਹੀ ਲੱਗਦਾ, ਖਹਿੜਾ ਤਾਂ ਤੁਸੀਂ ਛਡਾਉਣਾ ਆਪਣੇ ਆਪ। ਤੁਸੀਂ ਆਓ ਅੱਗੇ, ਅੱਗੇ ਲੱਗੋ, ਤੁਹਾਡੇ ਚੋਂ ਜ਼ਿੰਮੇਵਾਰੀਆਂ ਮਿਲਣਗੀਆਂ, ਤੁਹਾਡੇ ਚੋਂ MLA ਬਣਨਗੇ। ਕੀ ਗੱਲ ਬਈ, ਆਮ ਘਰਾਂ ਦੇ ਧੀਆਂ ਪੁੱਤ ਚੇਅਰਮੈਨ ਦੀ ਕੁਰਸੀ ਤੇ ਬੈਠ ਨਹੀਂ ਸਕਦੇ? ਕੀ ਗੱਲ ਬਈ, ਸਾਡੇ ਧੀਆਂ ਪੁੱਤਾਂ ਨੂੰ MLA election ਲੜਨੀ ਨਹੀਂ ਆਉਂਦੀ ਜਾਂ ਕਾਗਜ਼ ਨਹੀਂ ਭਰਨੇ ਆਉਂਦੇ, ਜਾਂ ਸਾਡੇ ਕਾਗਜ਼ ਹੀ ਹੋਰ ਹੈ, ਫਿਰ ਉਹਨਾਂ ਦੇ ਕਾਗਜ਼ ਹੋਰ ਹੈ? ਇਹ ਮੈਂ ਪੰਜਾਬ ਦੇ ਵਿੱਚ ਵੀ ਕਹਿੰਦਾ ਸੀ, ਉਹ ਤਾਂ ਸੱਚ ਹੋ ਗਿਆ, ਮੇਰੇ 32 ਦੰਦ ਨੇ। ਤੇ ਅੱਜ ਮੈਂ ਡੱਬਵਾਲੀ ਦੇ ਵਿੱਚ ਕਹਿ ਕੇ ਚੱਲਿਆ, ਦੱਸ ਦਿਓ ਆ BJP ਵਾਲਿਆਂ ਨੂੰ, ਦੱਸ ਦਿਓ ਬਾਕੀ ਰਵਾਇਤੀ ਪਾਰਟੀਆਂ ਨੂੰ, ਉਹਨਾਂ ਦੇ ਧੀਆਂ ਪੁੱਤਾਂ ਨੂੰ ਦੱਸ ਦਿਓ ਕਿ ਆਪਣੇ ਬੋਰੀ ਬਿਸਤਰੇ ਗੋਲ ਕਰ ਲਓ, ਕਿਉਂਕਿ ਆਮ ਲੋਕਾਂ ਦੇ ਧੀਆਂ ਪੁੱਤ ਆ ਰਹੇ ਨੇ, ਆਮ ਲੋਕਾਂ ਦੇ ਧੀਆਂ ਪੁੱਤ ਅੱਗੇ ਆ ਰਹੇ ਨੇ। ਇਹਨਾਂ ਨੇ ਹੋਰ ਕੋਈ ਸੋਚਿਆ ਹੀ ਨਹੀਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਖਤਮ। ਲੋਕ ਮੁਰਦਾਬਾਦ ਦੇ ਨਾਰੇ ਲਾਉਣ ਨੂੰ, ਲੋਕ ਜਿੰਦਾਬਾਦ ਦੇ, ਭੇਡਾਂ ਬੱਕਰੀਆਂ ਸਮਝਿਆ ਨਾ ਲੋਕਾਂ ਨੂੰ ਯਾਰ। ਤਾਕਤ ਹੈ ਤੁਹਾਡੇ ਕੋਲੇ ਬਹੁਤ ਵੱਡੀ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੇ ਵਿੱਚ ਦਿੱਤੀ ਹੋਈ ਇੱਕ ਤਾਕਤ ਹੈ ਤੁਹਾਡੇ ਕੋਲੇ, ਵੋਟ ਦੀ ਤਾਕਤ ਹੈ, ਪਛਾਣ ਲਓ। ਐਵੇਂ ਨਾ ਫੜਾ ਦਿਆ ਕਰੋ ਕਿਤੇ ਹਰੇਕ ਨੂੰ ਵੋਟਰ ਕਾਰਡ, ਬੜਾ ਮਹਿੰਗਾ ਮਿਲਿਆ, ਬੜੀਆਂ ਕੁਰਬਾਨੀਆਂ ਦੇਣੀਆਂ ਪਈਆਂ ਇਹ ਵੋਟਰ ਕਾਰਡ ਲੈਣ ਵਾਸਤੇ। ਉਹ ਸਸਤਾ ਸੌਦਾ ਨਾ ਕਰਿਆ ਕਰੋ ਸ਼ਹੀਦਾਂ ਦੇ ਖੂਨ ਦਾ। ਉਹ ਸ਼ਹੀਦਾਂ ਨੇ ਖੂਨ ਦੇ ਕੇ ਇਹ ਵੋਟਰ ਕਾਰਡ ਲੈ ਕੇ ਦਿੱਤਾ। ਇਹ ਵੋਟਰ ਕਾਰਡ ਬਹੁਤ ਮਹਿੰਗਾ ਹੈ, ਇਹਨੂੰ ਐਵੇਂ ਅਜਾਈਂ ਨਾ ਗਵਾ ਲਿਓ ਕਿਤੇ। ਇੱਕ ਵਾਰੀ ਸਹੀ ਬਟਨ ਦੱਬ ਕੇ ਦੇਖ ਲਓ, ਦੁਬਾਰਾ ਲੋੜ ਨਹੀਂ ਪੈਣੀ। ਸਿਰਫ 2.5 ਸਾਲ ਹਜੇ ਹੋਏ ਨੇ ਪੰਜਾਬ 'ਚ, ਮੈਂ 2.5 ਸਾਲ ਦੇ ਕੰਮਾਂ ਤੇ ਵੋਟਾਂ ਮੰਗ ਰਿਹਾ ਪੰਜਾਬ 'ਚ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰੀ ਸੰਸਥਾਵਾਂ ਨੂੰ ਘਾਟੇ 'ਚ ਸ਼ੋਅ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਪ੍ਰਾਈਵੇਟ। ਤੇ ਇੱਧਰ ਉਲਟੀ ਗੰਗਾ ਵਹਾਈ ਹੈ, ਪੰਜਾਬ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਕਿ ਤੁਸੀਂ ਘਾਟੇ 'ਚੋਂ ਕੋਈ ਗੱਲ ਨਹੀਂ ਸਾਨੂੰ ਦਿਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਕਿਉਂਕਿ ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ ਬਸ। ਸੋ ਇਹਨਾਂ ਪਿੱਛੇ ਨਾ ਲੱਗਿਓ।
ਇਹਨਾਂ ਤਾਂ ਹਾਲਤ ਹੋਇਆ ਇੱਕ ਪਿੰਡ ਦੇ ਵਿੱਚ ਨਾ, ਆ ਦੱਸ ਦਿਓ ਗੱਲ ਸੱਥਾਂ 'ਚ ਚੌਪਾਲ 'ਚ ਜਾ ਕੇ ਕਿ ਭਗਵੰਤ ਮਾਨ ਆਇਆ ਸੀ ਡੱਬਵਾਲੀ, ਉਹ ਗੱਲ ਕਹਿ ਕੇ ਗਿਆ। ਇੱਕ ਪਿੰਡ 'ਚ ਮੱਝਾਂ ਮਰਨ ਲੱਗੀਆਂ, ਇੱਕ ਰਾਤ ਚੋਰੀ ਹੋਣ ਲੱਗੀਆਂ, ਇੱਕ ਰਾਤ 2 ਮੱਝਾਂ ਚੋਰੀ ਹੋ ਗਈਆਂ, ਅਗਲੇ ਦਿਨ ਇੱਕ ਮੱਝ ਹੋਰ ਚੋਰੀ ਹੋ ਗਈ, ਉਦੋਂ ਅਗਲੇ ਦਿਨ 2 ਮੱਝਾਂ ਹੋਰ ਚੋਰੀ ਹੋ ਗਈਆਂ। ਪਿੰਡ 'ਚ ਤਰਥੱਲੀ ਮੱਚ ਗਈ। ਪਿੰਡ ਦੀ ਜੂਹ ਤੇ ਇੱਕ ਸਾਧ ਬੈਠਾ ਸੀ, ਫਕੀਰ ਕੋਈ ਰੱਬ ਦਾ ਬੰਦਾ, ਬੜੀ ਮੰਨਤਾ ਸੀ ਉਹਦੀ। ਉਹਦੇ ਕੋਲੇ ਲੋਕ ਗਏ, ਜੀ ਪੱਟੇ ਗਏ ਬਾਬਾ ਜੀ, ਪਿੰਡ ਤੇ ਕੋਈ ਗ੍ਰਹਿ ਚੱਲ ਪਿਆ, ਪਤਾ ਨਹੀਂ ਕੀ ਹੋ ਗਿਆ, ਗ੍ਰਹਿ ਦਿਸ਼ਾ ਉਲਟ ਹੋ ਗਈ ਪਿੰਡ ਤੇ, ਸਾਡੀਆਂ ਤਾਂ ਮੱਝਾਂ ਹੀ ਚੋਰੀ ਹੋਣ ਲੱਗ ਗਈਆਂ। ਕੱਲ ਗੁਰਦਿਆਲ ਕੀਆਂ 2 ਮੱਝਾਂ ਚੋਰੀ ਹੋਈਆਂ, ਪਰਸੋਂ ਬਲਵੀਰ ਦੀ ਮੱਝ ਚੋਰੀ ਹੋ ਗਈ, ਪਤਾ ਨਹੀਂ ਹੁਣ ਕਿਹਦੀਆਂ ਕਿਹਦੀਆਂ ਚੋਰੀ ਹੋਣ, ਇੱਕ ਦੱਸੋ ਜੀ ਕੋਈ ਹੱਲ। ਤਾਂ ਫਕੀਰ ਕਹਿੰਦਾ ਕੋਈ ਗੱਲ ਨਹੀਂ, ਇੱਕ ਕੰਮ ਕਰੋ, ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰ ਦਿਓ ਤੇ ਉਸ ਤੋਂ ਬਾਅਦ 4 ਜਾਣੇ ਇੱਕ ਚਾਦਰ ਚਾਰੇ ਕੋਨੇ ਫੜ ਕੇ, 4 ਜਾਣੇ ਇੱਕ ਚਾਦਰ ਐ ਤਹਾਂ ਤਾਣ ਕੇ, ਚਾਦਰ ਤਾਣ ਕੇ ਖੜ ਜਿਓ, 4 ਜਾਣੇ ਚਾਰੇ ਖੂੰਜੇ ਚਾਦਰ ਦੇ ਫੜ ਕੇ ਪਿੰਡ ਦੇ ਲੋਕਾਂ ਨੂੰ ਥੱਲੋਂ ਦੀ ਲੰਘਾ ਦਿਓ। ਜਿਹਨੇ ਮੱਝ ਚੋਰੀ ਕੀਤੀ ਹੋਊ, ਜਦੋਂ ਉਹ ਲੰਘਿਆ ਥੱਲੋਂ ਦੀ, ਉਹਨੂੰ ਦਿਲ ਦਾ ਦੌਰਾ ਪੈ ਜੂ, ਉੱਥੇ ਹੀ ਮਰ ਜੂ। ਲਓ ਜੀ, 4 ਜਣੇ ਚਾਦਰ ਤਾਣ ਕੇ ਖੜ ਗਏ, ਗੁਰਦੁਆਰੇ 'ਚ ਅਨਾਉਂਸਮੈਂਟ ਕਰਤੀ, ਪਿੰਡ ਦੇ ਲੋਕ ਆਉਣ ਲੱਗ ਗਏ, ਉਹਨਾਂ ਨੂੰ ਥੱਲੋਂ ਦੀ ਚਾਦਰ ਦੇ ਕੱਢਣ ਲੱਗ ਗਏ। ਸਾਰੇ ਪਿੰਡ ਦੇ ਬੰਦੇ ਚਾਦਰ ਦੇ ਥੱਲੋਂ ਦੀ ਕੱਢਤੇ, ਕੋਈ ਨਹੀਂ ਮਰਿਆ। ਸਾਰੇ ਪਿੰਡ ਦੀਆਂ ਔਰਤਾਂ, ਲੇਡੀਜ਼, ਮਾਵਾਂ ਭੈਣਾਂ ਚਾਦਰ ਦੇ ਥੱਲੋਂ ਦੀ ਕੱਢਤੀਆਂ, ਕੋਈ ਨਹੀਂ ਮਰੀ। ਸਾਰੇ ਪਿੰਡ ਦੇ ਬੱਚੇ ਚਾਦਰ ਦੇ ਥੱਲੋਂ ਦੀ ਕੱਢਤੇ, ਕੋਈ ਨਹੀਂ ਮਰਿਆ। ਸਾਰਾ ਪਿੰਡ ਥੱਲੋਂ ਦੀ ਕੱਢਤਾ ਚਾਦਰ ਦੇ, ਕੋਈ ਨਹੀਂ ਮਰਿਆ। ਕਾਰਨ ਪਤਾ ਕੀ ਸੀ? ਉਹ ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ। ਮਰੂਗਾ ਕੌਣ? ਚੋਰ ਤਾਂ ਚਾਦਰ ਫੜੀ ਖੜੇ ਆ। ਆਹ ਕਹਿਣ ਆਇਆ ਤੁਹਾਨੂੰ ਹਰਿਆਣੇ ਵਾਲਿਓ, ਓਏ ਚਾਦਰ ਬੇਈਮਾਨਾਂ ਨੂੰ ਫੜਾ ਰੱਖੀ ਐ, ਚੋਰ ਆਪਣੇ ਚੋਂ ਲੱਭੀ ਜਾਂਦੇ ਆ। ਇਸ ਵਾਰ 3 ਮਹੀਨਿਆਂ ਬਾਅਦ ਵੋਟਾਂ ਨੇ ਵਿਧਾਨ ਸਭਾ ਦੀਆਂ, ਇਮਾਨਦਾਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਵਰਗਿਆਂ ਨੂੰ ਚਾਦਰ ਫੜਾ ਦਿਓ, ਲੈ ਤੁਹਾਡੀਆਂ ਸਾਰੀਆਂ ਚੋਰੀਆਂ ਬੰਦ ਹੋ ਜਾਣਗੀਆਂ, ਮੈਂ ਗਰੰਟੀ ਲੈ ਕੇ ਕਹਿਣਾ। ਇਹ ਬਿਜਲੀ ਦੀ ਗਰੰਟੀ ਹੈ, ਨੌਕਰੀ ਦੀ ਗਰੰਟੀ ਹੈ। ਵੀਰੋ, ਸਾਡੇ ਜਵਾਨ ਪੰਜਾਬ ਹਰਿਆਣਾ, ਸਾਡੇ ਜਵਾਨ ਫੌਜ 'ਚ ਭਰਤੀ ਨੇ, ਸਾਡੇ ਜਵਾਨ ਪੁਲਿਸ 'ਚ ਭਰਤੀ ਨੇ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ, ਕਿ ਇਸ ਤੋਂ ਪਹਿਲਾਂ ਜੇ ਕੋਈ ਫੌਜ ਦੇ ਵਿੱਚ ਸ਼ਹੀਦ ਹੋ ਜਾਂਦਾ ਤਾਂ ਲੀਡਰ ਜਾਂ ਸਰਕਾਰਾਂ ਉਹਨੂੰ ਕੀ ਦਿੰਦੀਆਂ ਉਹਦੇ ਪਰਿਵਾਰ ਨੂੰ? ਸ਼ਹੀਦ ਦੀ ਵਿਧਵਾ ਨੂੰ ਸਿਲਾਈ ਮਸ਼ੀਨ। ਹੱਦ ਹੈ ਯਾਰ, ਸ਼ਹੀਦ ਦੀ ਵਿਧਵਾ ਨੂੰ ਸਿਲਾਈ ਮਸ਼ੀਨ, ਆਹ ਕਦਰ ਪਾਉਂਦੇ। ਕੁਰਬਾਨੀ ਦੀ ਕੋਈ ਕੀਮਤ ਨਹੀਂ ਹੁੰਦੀ। ਪਰ ਦਿੱਲੀ ਤੇ ਪੰਜਾਬ ਦੇ ਵਿੱਚ ਜਦੋਂ ਦੀਆਂ ਸਰਕਾਰਾਂ ਬਣੀਆਂ ਵੀਰੋ, ਆਮ ਆਦਮੀ ਪਾਰਟੀ ਨੇ ਇਹ ਆਪਣਾ ਰੂਲ ਬਣਾਇਆ ਹੋਇਆ ਹੈ, ਜੇ ਕੋਈ ਪੰਜਾਬ ਦਾ ਫੌਜੀ ਜਵਾਨ ਹੱਦ ਤੇ ਡਿਊਟੀ ਦੌਰਾਨ ਸ਼ਹੀਦ ਹੋ ਜੇ, ਉਹਦੇ ਭੋਗ ਤੋਂ ਪਹਿਲਾਂ ਪਹਿਲਾਂ 1 ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਮਾਨ ਸਨਮਾਨ ਰਾਸ਼ੀ ਦਿੰਨੇ ਅਸੀਂ। 1 ਕਰੋੜ ਰੁਪਈਆ ਮੈਂ ਆਪ ਜਾ ਕੇ ਘਰੇ ਫੜਾ ਕੇ ਆਉਣਾ। ਕੋਈ ਸ਼ਹੀਦ ਦੀ ਕੀਮਤ ਨਹੀਂ ਹੁੰਦੀ, ਕੋਈ ਜਾਨ ਦੀ ਕੀਮਤ ਨਹੀਂ ਹੁੰਦੀ, ਪਰ ਕਬੀਲਦਾਰੀ ਲੀਹ ਤੇ ਰਹਿੰਦੀ ਹੈ। ਕਬੀਲਦਾਰੀ ਆਰਥਿਕਤਾ ਪੱਖੋਂ ਕੋਈ ਤੰਗੀ ਨਹੀਂ ਆਉਂਦੀ। ਇਸ ਤਰ੍ਹਾਂ ਪੰਜਾਬ ਪੁਲਿਸ ਹੈ, ਜੇ ਪੰਜਾਬ ਪੁਲਿਸ ਦਾ ਕੋਈ ਜਵਾਨ ਡਿਊਟੀ ਦੌਰਾਨ ਸ਼ਹੀਦ ਹੋ ਜੇ, 1 ਕਰੋੜ ਰੁਪਈਆ ਸਰਕਾਰ ਵੱਲੋਂ, 1 ਕਰੋੜ ਰੁਪਈਆ HDFC bank ਵੱਲੋਂ। ਅਸੀਂ ਕਿਉਂਕਿ ਸਾਰੀ ਜਿਹੜੀ ਸੈਲਰੀ ਹੈ, ਤਨਖਾਹ ਹੈ, ਉਹ HDFC ਦੇ ਥਰੂ ਕਰਦੇ ਹਾਂ। ਅਸੀਂ ਉਹਨਾਂ ਤੋਂ ਲਿਖ ਕੇ ਲਿਆ ਹੋਇਆ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ ਤਾਂ 1 ਕਰੋੜ ਰੁਪਈਆ ਤੁਸੀਂ ਦਿਓਗੇ। 2 ਕਰੋੜ ਰੁਪਈਆ ਪੰਜਾਬ ਪੁਲਿਸ ਦੇ ਜਵਾਨ ਨੂੰ ਜੇ ਉਹ ਡਿਊਟੀ ਦੌਰਾਨ ਰੱਬ ਨਾ ਕਰੇ ਸ਼ਹੀਦ ਹੋ ਜੇ ਤਾਂ ਅਸੀਂ ਉਹਦੇ ਘਰੇ ਜਾ ਕੇ ਦੇ ਕੇ ਆਉਂਦੇ। ਇਹ ਮਾਨ ਸਨਮਾਨ ਹੈ, ਹੋਰ ਕੋਈ ਜਾਨ ਨਹੀਂ ਵਾਪਸ ਲੈ ਕੇ ਆ ਸਕਦੇ ਆਪਾਂ। ਇੱਥੇ ਕਹਿੰਦੇ ਅਗਨੀਵੀਰ ਚਲੇ ਜਾਓ। ਅਗਨੀਵੀਰ ਕੀ 4 ਸਾਲ, ਉਹ 4 ਸਾਲ, 4 ਸਾਲ ਬਾਅਦ ਜਵਾਕ ਨੂੰ ਤੁਸੀਂ 18 ਸਾਲ ਦਾ ਬੱਚਾ ਜਾਊਗਾ, 6 ਮਹੀਨੇ ਟ੍ਰੇਨਿੰਗ ਹੈ ਤੇ 22 ਸਾਲ ਦੀ ਰਿਟਾਇਰਮੈਂਟ ਹੈ। 22 ਸਾਲ ਦਾ ਸਾਬਕਾ ਹੋ ਜਾਊਗਾ ਉਹ, ਕੀ ਕਰੂਗਾ ਉਹ ਤੋਂ ਬਾਅਦ ਉਹ? ਤੁਸੀਂ ਮਿਲਟਰੀ ਰੈਂਟ ਤੇ ਰੱਖ ਲਈ ਯਾਰ। ਸੋ ਇਹਨਾਂ ਤੇ ਯਕੀਨ ਨਾ ਕਰਿਓ, ਇਹ ਸਭ ਲੁੱਟਣ ਤੇ ਲੱਗੇ ਆ ਬਸ। ਜੇ ਲੁੱਟ ਬੰਦ ਕਰਾਉਣੀ ਹੈ, ਆਮ ਆਦਮੀ ਪਾਰਟੀ ਵਾਲੇ ਨੱਕੇ ਲਾਓ, ਆਮ ਆਦਮੀ ਪਾਰਟੀ ਵਾਲੇ ਪੈਂਚਰ ਲਾਓ। ਉਹੀ ਪੰਜਾਬ ਹੈ, ਖੰਬੇ ਵੀ ਉਹੀ ਨੇ, ਤਾਰਾਂ ਵੀ ਉਹੀ ਨੇ, ਗ੍ਰਿਡ ਵੀ ਉਹੀ ਨੇ, ਜੈਂਪਰ ਵੀ ਉਹੀ ਨੇ, ਫਿਊਜ਼ ਵੀ ਉਹੀ ਨੇ। ਹੁਣ ਕਿਵੇਂ ਬਿਜਲੀ ਆਈ ਜਾਂਦੀ ਹੈ? ਹੁਣ ਕਿਉਂ ਨਹੀਂ ਖਜ਼ਾਨੇ 'ਚ ਮੈਂ ਕਦੇ ਕਿਹਾ ਵੀ ਖਜ਼ਾਨਾ ਖਾਲੀ ਹੈ? ਉਹ ਭਰਾਵੋ, ਨੀਅਤ ਖਾਲੀ ਹੁੰਦੀ ਹੈ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ। ਸਰਕਾਰ ਦਾ ਖਜ਼ਾਨਾ ਹਮੇਸ਼ਾ ਭਰਿਆ ਰਹਿੰਦਾ, ਬਸ਼ਰਤੇ ਨੀਅਤ ਸਾਫ਼ ਹੋਵੇ ਲੀਡਰਾਂ ਦੀ। ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਸਕੂਲ ਠੀਕ ਕਰਤੇ, ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਹਸਪਤਾਲ ਠੀਕ ਕਰਤੇ, ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਮਹਿਲਾਵਾਂ ਨੂੰ ਬੱਸਾਂ ਦਾ ਸਫ਼ਰ ਫ੍ਰੀ ਕਰਤਾ, ਤੀਰਥ ਯਾਤਰਾ ਫ੍ਰੀ ਹੈ।
11 ਲੱਖ ਦੇ ਲਗਭਗ ਪ੍ਰਾਈਵੇਟ ਤੇ ਸਰਕਾਰੀ ਨੌਕਰੀਆਂ ਦੇਤੀਆਂ। ਆਹੀ ਕਸੂਰ ਆ ਉਹਦਾ ਬਸ ਕਿ ਉਹਨੂੰ ਜੇਲ੍ਹ 'ਚ ਬੰਦ ਕਰ ਰੱਖਿਆ। ਬਸ ਡਰ ਲੱਗਦਾ ਉਹਨਾਂ ਨੂੰ ਕਿ ਜੇ ਕੇਜਰੀਵਾਲ ਬਾਹਰ ਰਹਿ ਗਿਆ, ਇਹ ਸਾਡਾ ਸੂਪੜਾ ਸਾਫ਼ ਕਰ ਦੂਗਾ। ਮੈਂ ਕਹਿਣਾ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਉਹ ਬੀਜੇਪੀ ਵਾਲਿਓ, ਬੰਦੇ ਨੂੰ ਤਾਂ ਫੜ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ, ਮੈਨੂੰ ਦੱਸੋ ਗੱਲ। ਸੋ ਇਹਨਾਂ ਤੇ ਇਹ ਲੋਲੀਪੌਪ ਦੇਣਗੇ। ਹੁਣ 2 ਕੁ ਮਹੀਨੇ ਰਹਿ ਗਏ ਵੋਟਾਂ 'ਚ, ਹੁਣ ਤੁਹਾਡੇ ਕੋਲੇ ਆਉਣਗੇ ਹਰਿਆਣੇ ਵਾਲਿਓ, ਹੁਣ ਤੁਹਾਡੇ ਕੋਲੇ ਆਉਣਗੇ। ਪੈਸੇ ਬਹੁਤ ਆ ਇਹਨਾਂ ਕੋਲੇ, ਤੁਹਾਡੇ ਲੁੱਟੇ ਹੋਏ ਆ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਕਹਿੰਦੇ ਪੈਸੇ ਦੇਵਾਂਗੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਰਿਆਣੇ ਵਾਲਿਓ, ਜੇ ਵੋਟਾਂ ਦੇ ਬਦਲੇ ਇਹ ਪੈਸੇ ਦੇਣ ਆਏ, ਮਨਾ ਨਾ ਕਰਿਓ, ਲక్ష్ਮੀ ਨਹੀਂ ਮੋੜੀ ਦੀ ਹੁੰਦੀ। ਬਸ ਐਂ ਫੜ ਕੇ ਐਂ ਜੇਬ ਚ ਪਾ ਕੇ ਕਹਿ ਦਿਓ ਵੀ ਹਾਂ, ਤੇ ਜਿੱਦੇ ਵੋਟਾਂ ਪੈਣਗੀਆਂ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਜੀ, ਸਾਰੇ ਹੀ ਸਮਝ ਗਏ ਜੀ, ਬੜਾ ਸਮਝਦਾਰ ਇਲਾਕਾ ਬਈ ਬਈ ਡੱਬਵਾਲੀ ਵਾਲੇ ਹੋ, ਸਮਝਦਾਰ ਹੋ ਬਈ, ਸਮਝਦਾਰ ਹੋ। ਹੋਰ ਇਹਨਾਂ ਨੇ ਆਪਣੇ ਲੁੱਟੇ ਨੇ, ਇਹਨਾਂ ਨੇ ਕਿੱਥੋਂ ਲਿਆਉਣੇ ਨੇ ਹੋਰ? ਤਾਂ ਕਰਕੇ ਮੈਂ ਕਹਿਣਾ ਇਹ ਤੁਹਾਨੂੰ ਲੋਲੀਪੌਪ ਦੇਣਗੇ ਵੀ ਆਹ ਚੀਜ਼ ਅਸੀਂ ਸਸਤੀ ਕਰ ਦਿੰਨੇ ਆ। ਉਹ 2 ਕੁ ਮਹੀਨੇ ਯਾਰ ਸਿਲੰਡਰ 1100 ਰੁਪਇਆ ਮਹਿੰਗਾ ਕਰਕੇ ਕਹਿੰਦੇ 100 ਰੁਪਇਆ ਸਸਤਾ ਕਰਤਾ, ਹੁਣ ਕਮਾਲ ਕਰਤੀ, ਕਮਾਲ ਕਰਤੀ, 100 ਰੁਪਇਆ ਸਸਤਾ। ਉਹ ਭਾਈ 1100 ਮਹਿੰਗਾ ਵੀ ਤਾਂ ਕੀਤਾ ਸੀ। ਇਹ ਉਹ ਗੱਲ ਹੈ, ਲੋਲੀਪੌਪ ਵਾਲੀ ਗੱਲ ਸੁਣਾਉਣਾ ਤੁਹਾਨੂੰ। ਕੁੜੀ ਦਾ ਵਿਆਹ ਸੀ ਕਿਸੇ ਘਰ 'ਚ, ਚੰਗਾ ਵਧੀਆ ਜ਼ਿਮੀਂਦਾਰ ਖਾਨਦਾਨੀ ਪਰਿਵਾਰ ਸੀ, ਲਾਡਲੀ ਕੁੜੀ ਸੀ। ਕਹਿੰਦੇ ਵੀ ਗੱਜ ਵੱਜ ਕੇ ਵਿਆਹ ਕਰਨਾ, ਚੰਗੇ ਵਧੀਆ ਟੀਵੀ ਦੇ ਸੈੱਟ, ਸੋਨੇ ਚਾਂਦੀ ਦੇ ਜੇਵਰ, ਸੋਫਾ ਸੈੱਟ, ਅਲਮਾਰੀਆਂ, ਵੱਡੇ ਵੱਡੇ ਬੈੱਡ ਲਿਆਂਦੇ। ਕੁੜੀ ਨੂੰ ਭਾਈ ਮਾਨ ਸਨਮਾਨ ਨਾਲ ਵਿਦਾ ਕਰਾਂਗੇ। ਕੱਲ ਨੂੰ ਬਰਾਤ ਆਉਣੀ ਸੀ, ਅੱਜ ਰਾਤ ਨੂੰ ਡਾਕੂਆਂ ਨੂੰ ਪਤਾ ਲੱਗ ਗਿਆ। ਆ ਲੋਲੀਪੌਪ ਵਾਲੀ ਗੱਲ ਸੁਣ ਲਿਓ ਹੁਣ।
ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਹੈ, ਉਹ ਟਰੱਕ ਲੈ ਆਏ, ਟਰੱਕ ਬੈਕ ਲਾਇਆ, ਕੁੜੀ ਦੇ ਪਰਿਵਾਰ ਨੂੰ ਇੱਕ ਕਮਰੇ 'ਚ ਕੀਤਾ ਬੰਦ, ਬਾਹਰੋਂ ਲਾਇਆ ਕੁੰਡਾ, ਸੋਫੇ ਸਾਫੇ ਸਭ ਸੋਨੇ ਦੇ ਗਹਿਣੇ ਚਾਂਦੀ ਦੇ ਟਰੱਕ 'ਚ ਲੱਦ ਲਏ, ਸਭ ਕੁਝ ਟਰੱਕ 'ਚ, ਟੀਵੀ ਟੂਵੀ ਸਭ ਟਰੱਕ 'ਚ ਲੱਦ ਲਏ। ਤੁਰਨ ਤੋਂ ਪਹਿਲਾਂ ਡਾਕੂਆਂ ਦਾ ਸਰਦਾਰ ਕਹਿੰਦਾ, ਇੱਕ ਮਿੰਟ, ਮੈਨੂੰ ਇਹ ਦੱਸੋ ਕੁੜੀ ਵਾਲਿਆਂ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇਹ ਕਮਰੇ 'ਚ ਬੰਦ ਹੈ। ਖੋਲੋ। ਕਮਰਾ ਖੋਲਿਆ, ਅੰਦਰ ਸਾਰਾ ਟੱਬਰ ਬੈਠਾ ਡਰਿਆ। ਡਾਕੂਆਂ ਦਾ ਸਰਦਾਰ ਕਹਿੰਦਾ, ਕਿਹੜੀ ਕੁੜੀ ਦੀ ਸ਼ਾਦੀ ਹੈ? ਇੱਕ ਕੁੜੀ ਉੱਠ ਖੜੀ, ਕਹਿੰਦੀ ਜੀ ਮੇਰੀ ਸ਼ਾਦੀ ਹੈ। ਡਾਕੂ ਨੇ ਆਪਣੀ ਜੇਬ 'ਚ ਪਾਇਆ ਹੱਥ, 100 ਰੁਪਇਆ ਕੱਢਿਆ, ਸਿਰ ਤੋਂ ਵਾਰ ਕੇ ਕਹਿੰਦਾ, ਆ ਲੈ ਭਾਈ ਸ਼ਗਨ ਬੇਟਾ, ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ, ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਝੋਲੀ 'ਚ ਪਾਵੇ, ਤੰਦਰੁਸਤ ਰਹੋ, ਆਸ਼ੀਰਵਾਦ ਹੈ ਬੱਚੇ। ਇੰਨਾ ਕਹਿ ਕੇ ਲੁੱਟ ਕੇ ਆਪਣਾ ਟਰੱਕ ਲੈ ਗਏ। ਡੱਬਵਾਲੀ ਵਾਲਿਓ, ਅਗਲੇ ਦਿਨ ਪੁਲਿਸ ਆ ਗਈ। ਉਹ ਜਿਹੜੇ ਘਰ 'ਚ ਕੁੜੀ ਵਾਲਿਆਂ ਦੇ ਘਰ 'ਚ ਡਾਕਾ ਪਿਆ ਸੀ, ਘਰ ਦਾ ਇੱਕ ਬੰਦਾ ਵੀ ਪੁਲਿਸ ਕੋਲੇ ਰਿਪੋਰਟ ਲਿਖਾਉਣ ਨੂੰ ਤਿਆਰ ਨਹੀਂ ਹੋਇਆ ਡਾਕੂਆਂ ਵਿਰੁੱਧ। ਕਹਿੰਦੇ ਲੁੱਟ ਕੇ ਭਾਵੇਂ ਸਾਰਾ ਕੁਝ ਲੈ ਗਏ, ਪਰ ਬੰਦੇ ਬੜੇ ਚੰਗੇ ਸੀ, 100 ਰੁਪਇਆ ਸ਼ਗਨ ਦੇ ਗਏ। ਆਹੀ ਕੰਮ ਨਾ ਕਰ ਦਿਓ ਵੀ 4.75 ਸਾਲ ਬਹੁਤ ਲੁੱਟ ਲਿਆ ਖੱਟਰ ਨੇ, ਪਰ 100 ਰੁਪਇਆ ਯਾਰ ਸਿਲੰਡਰ ਸਸਤਾ ਕਰਤਾ, ਚਲੋ ਫੇਰ ਲੁੱਟ ਕੇ ਲੈ ਜਾਓ। ਇਹਨਾਂ ਕੰਮਾਂ 'ਚ ਨਾ ਪੈ ਜਾਓ ਕਿਤੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਬੜਾ ਵਧੀਆ ਲੱਗਦਾ ਮੈਨੂੰ, ਇੰਨਾ ਪਿਆਰ ਦੇ ਰਹੇ ਹੋ। ਮੈਂ ਰਸਤੇ 'ਚ ਆਇਆ, ਮਾਵਾਂ ਭੈਣਾਂ ਖੜੀਆਂ, ਸਿਰ ਪਲੋਸਿਆ, ਜਿਉਂਦਾ ਰਹਿ ਪੁੱਤ, ਲੰਬੀਆਂ ਉਮਰਾਂ ਮਾਣੇ। ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀ ਕਰਾਉਂਦੇ ਆ। ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਸ਼ਾਮ ਨੂੰ, ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ ਸ਼ਾਮ ਨੂੰ। ਫਿਰ ਮੈਂ ਸੋਚਦਾ ਜਾ ਕੇ ਸ਼ੀਸ਼ੇ ਮੂਹਰੇ ਖੜ ਕੇ, ਭਗਵੰਤ ਮਾਨਾ, ਇਹ ਤੋਂ ਵੱਧ ਹੋਰ ਕੀ ਚਾਹੁੰਦਾ ਤੂੰ? ਇਸ ਤੋਂ ਵੱਡਾ ਤੇਰੇ ਕੋਲੇ ਹੋਰ ਕੀ ਹੋ ਸਕਦਾ ਖਜ਼ਾਨਾ, ਕਿ ਇੰਨਾ ਪਿਆਰ ਲੋਕਾਂ ਦਾ ਤੈਨੂੰ ਮਿਲ ਰਿਹਾ ਹੈ। ਇੱਕ ਪਾਸੇ ਤਾਂ ਫੁੱਲ ਡਿੱਗ ਰਹੇ ਨੇ, ਗੱਡੀ ਰੋਕਣੀ ਪੈ ਜਾਂਦੀ ਹੈ ਕਈ ਵਾਰੀ ਕਿ ਯਾਰ ਥੋੜ੍ਹੇ ਜਿਹੇ ਫੁੱਲ ਕੱਢ ਕੇ ਬੈਠਣ ਨੂੰ ਜਗ੍ਹਾ ਬਣਾਈਏ। ਇੱਕ ਪਾਸੇ ਤਾਂ ਆਹ ਪਿਆਰ ਹੈ ਤੇ ਦੂਜੇ ਪਾਸੇ ਅਕਾਲੀ ਕਾਂਗਰਸੀ ਤੇ ਭਾਜਪਾ ਵਾਲੇ ਹੈ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹਨਾਂ ਦੀ ਆਹ ਹਾਲਤ ਹੈ ਯਾਰ। ਇਹਦਾ ਪੁਰਾਣੇ ਜਨਮਾਂ ਦਾ ਕੋਈ ਪੁੰਨ ਹੀ ਹੈ ਜਿਹੜਾ ਮਿਲੀ ਜਾਂਦਾ।
ਦੋ ਟਾਈਮ ਇਹੀ ਅਰਦਾਸ ਕਰਦੇ ਆ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ ਕਾਇਮ ਰੱਖੀ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ। ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈ ਜਿਹਦੇ ਨਾਲ ਕਿਸੇ ਗਰੀਬ ਘਰ ਦਾ ਕੋਈ ਚੁੱਲ੍ਹਾ ਬੁਝਦਾ ਹੋਵੇ। ਹਮੇਸ਼ਾ ਇਹੋ ਜਿਹੇ ਫੈਸਲੇ ਕਰਾਈ ਜਿਹਦੇ ਨਾਲ ਕਿਸੇ ਗਰੀਬ ਦੇ ਘਰ ਦੇ ਚੁੱਲ੍ਹੇ ਦੀ ਅੱਗ ਬਲਦੀ ਹੋਵੇ, ਉਹਨਾਂ ਦੇ ਘਰੇ ਤਰੱਕੀਆਂ ਦੀ ਜੋਤ ਜਗਦੀ ਹੋਵੇ। ਆਹੀ ਮੈਂ ਤਾਂ ਅਰਦਾਸ ਕਰਦਾ ਰਹੀ। ਸੋ ਵੀਰੋ, ਪੈਸੇ ਪੂਸੇ ਕਮਾਉਣ ਨਹੀਂ ਆਏ। ਕਿਤੇ ਸੋਚਦੇ ਹੋਵੋਗੇ ਵੀ ਪੈਸੇ, ਨੋ ਨਾ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ। ਪੈਸੇ ਕਮਾਉਣੇ ਹੁੰਦੇ ਤਾਂ ਕਲਾਕਾਰੀ ਚੋਂ ਜਿੰਨੇ ਮਰਜ਼ੀ ਕਮਾ ਲੈਂਦੇ। ਅਰਵਿੰਦ ਕੇਜਰੀਵਾਲ ਜੀ ਇਨਕਮ ਟੈਕਸ ਦੇ ਕਮਿਸ਼ਨਰ ਨੇ, ਉਹਨਾਂ ਦੀ ਘਰ ਵਾਲੀ ਵੀ ਕਮਿਸ਼ਨਰ ਹੈ, ਦੋਨੇ ਜੀ ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਪੈਸੇ ਨਹੀਂ ਕਮਾਉਣੇ, ਸਿਰਫ ਲੋਕ ਕਮਾਉਣੇ ਨੇ, ਲੋਕਾਂ ਦਾ ਮਾਨ ਸਨਮਾਨ ਕਮਾਉਣਾ ਹੈ, ਹੋਰ ਕੁਝ ਨਹੀਂ ਕਮਾਉਣਾ। ਪੈਸੇ ਕਮਾਉਣ ਵਾਸਤੇ ਤਾਂ ਕੰਮ ਛੱਡੀ ਫਿਰਦੇ ਆ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ। ਮੇਰੇ ਵਰਗੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਕਿਸੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ। ਉਹ ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ। ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਓਏ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਆ ਮਿੱਤਰਾ, ਉਹ ਮੈਂ ਪੈਸੇ ਬਹੁਤ ਕਮਾ ਲੈਂਦਾ, ਉਹ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਉਹ ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ।